ਰੰਨਾ ਹੋਈਆਂ ਬੋਧੀਆਂ ਪੁਰਖ ਹੋਏ ਸਿਆਦ ਤੇ ਪਹਿਲੇ ਪਾਤਸ਼ਾਹ ਜੀ ਦੇ ਬੋਲੇ ਸਿਆਦ ਫਾਰਸੀ ਦਾ ਲਬਜ਼ ਹੈ ਪੁਰਸ਼ ਸ਼ਿਕਾਰੀ ਨੇ ਉਹ ਦੇਖਣਾ ਚਾਹੁੰਦੇ ਤੇ ਇਸਤਰੀ ਦਾ ਫੈਸ਼ ਪਣਾ ਦੇਖਣਾ ਚਾਹੁੰਦੇ ਤੇ ਤੇ ਸ਼ਿਕਾਰੀ ਨੇ ਤੇ ਇਸਤਰੀ ਇਤਨੇ ਚੰਚਲੋ ਨਮਾਇਸ਼ ਕਰਨਾ ਚਾਹੁੰਦੀ ਸੀਲ ਸੰਜਮ ਸੁੱਚ ਬੰਨੇ ਕੋਈ ਸ਼ੀਲ ਨਹੀਂ ਰਹਾ ਸ਼ੀਲ ਸੰਜਮ ਸੁੱਚ ਬੰਨੇ ਖਾਣਾ ਖਾਜ ਆਜ ਸਵਰਮ ਗਈ ਘਰ ਆਪਣੇ ਪਤ ਉਠ ਚਲਦੀ ਨਾਲ ਨਾਨਕ ਸੱਚਾ ਏਕ ਹੈ ਅਵਰ ਨਾ ਸੱਚਾ ਸ਼ਰਮ ਹਿਆ ਤੇ ਪਤਨੀ ਕਿੱਥੇ ਛੜੀ ਤੁਣ ਘਰ ਘਰ ਦੇ ਜਿੰਨ ਭੂਤ ਨਹੀਂ ਪੈਦਾ ਹੋਣਗੇ ਤੋਰ ਕੀ ਹੋਏ ਕੱਲੀ ਅੰਦਰ ਨਾਨਕਾ ਜਿੰਨਾਂ ਲਾ ਪੁੱਤ ਜਨੋਰਾ ਧੀ ਜਨੋਰੀ ਜਿੰਨ ਭੂਤਾਂ ਦੇ ਪੈਦਾ ਹੋਣ ਦਾ ਮਾਹੌਲ ਹੈ ਆਉ ਮਾੜੇ ਸੂਖਸ਼ਮ ਢਾਂਚੇ ਜਿਹੜੇ ਸਰੀਰ ਨੇ ਉਨ੍ਹਾਂ ਦੇ ਪੈਦਾ ਹੋਣ ਦਾ ਮਾਹੌਲ ਬਣਿਆ ਹੋਇਆ ਹੈ